ਲਓ ਜੀ, ਆ ਤਾਂ ਨਵੀਂ ਗੱਲ ਸਾਹਮਣੇ ਆਈ ਹੈ। ਬਿਕਰਮ ਮਜੀਠੀਆ ਦੇ ਮੁੱਦੇ ਤੇ ਡੇਰਾ ਬਿਆਸ ਦੇ ਮੁਖੀ ਤੇ ਭਗਵੰਤ ਮਾਨ ਸਰਕਾਰ ਦੀ ਟੱਕਰ ਨਜ਼ਰ ਆ ਰਹੀ ਹੈ। ਬਿਆਨ ਇੱਕ ਦੂਜੇ ਦੇ ਵਿਰੁੱਧ ਨਜ਼ਰ ਆ ਰਹੇ ਨੇ ਤੇ ਹੁਣ ਇਹ ਕਹਾਣੀ ਕਿੱਧਰ ਨੂੰ ਜਾਏਗੀ, ਸਿਆਸਤ ਤੇ ਇਹਦਾ ਕੀ ਅਸਰ ਪਵੇਗਾ, ਇਹ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਦੋ ਬੇਨਤੀਆਂ। ਇੱਕ ਤਾਂ ਤੁਸੀਂ ਵੀ ਆਪਣਾ ਕੀਮਤੀ ਵਿਚਾਰ ਇਸ ਮੁੱਦੇ ਤੇ ਲਿਖਿਓ ਤੇ ਦੂਜਾ, ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਘੰਟੀ ਵਾਲਾ, ਬੈਲ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਦੋਸਤੋ, ਅੱਜ ਬਹੁਤ ਵੱਡੀ ਗੱਲ ਸਾਹਮਣੇ ਆਈ ਹੈ। ਡੇਰਾ ਮੁਖੀ ਬਿਆਸ ਤੇ ਭਗਵੰਤ ਮਾਨ ਸਰਕਾਰ ਦੇ ਵਿਚਾਰਾਂ ਦੀ ਟੱਕਰ ਨਜ਼ਰ ਆਈ ਹੈ, ਕਿਉਂਕਿ ਅੱਜ ਜਿਹੜੇ ਬਿਆਸ ਡੇਰਾ ਮੁਖੀ ਬਾਬਾ ਗੁਰਿੰਦਰ ਢਿੱਲੋਂ, ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੂੰ ਮਿਲਣ ਗਏ। ਹੁਣ ਬਿਕਰਮ ਮਜੀਠੀਆ ਤੇ ਕੇਸ ਬਹੁਤ ਵੱਡੇ ਨੇ। ਇੱਕ ਤਾਂ ਨਸ਼ਾ ਤਸਕਰੀ ਨਾਲ ਜੁੜੇ ਹੋਏ ਕੇਸ ਉਹਦੇ ਤੇ ਪਾਏ ਹੋਏ ਨੇ ਤੇ ਦੂਜਾ ਹੁਣ ਮਨੀ ਲਾਂਡਰਿੰਗ ਵਾਲਾ ਮਾਮਲਾ ਜਿਹੜਾ ਉਹ ਉਹਦੇ ਉੱਪਰ ਸੀ, ਉਸ ਦੇ ਵਿੱਚ ਉਹ ਜੇਲ੍ਹ 'ਚ ਬੰਦ ਹੈ। ਤਾਂ ਜਦੋਂ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਢਿੱਲੋਂ ਮੁਲਾਕਾਤ ਕਰਕੇ ਜੇਲ੍ਹ 'ਚੋਂ ਬਾਹਰ ਆਏ ਤਾਂ ਪੱਤਰਕਾਰਾਂ ਨੇ ਪਹਿਲਾ ਸਵਾਲ ਪੁੱਛਿਆ ਕਿ ਤੁਸੀਂ ਦੂਜੀ ਵਾਰ ਬਿਕਰਮ ਮਜੀਠੀਆ ਨੂੰ ਮਿਲਣ ਆਏ ਹੋ ਜੇਲ੍ਹ ਦੇ ਵਿੱਚ, ਤੁਸੀਂ ਇੱਕ ਧਾਰਮਿਕ ਗੁਰੂ ਆ, ਤਾਂ ਤੁਸੀਂ ਦੂਜੀ ਵਾਰ ਆਏ ਹੋ, ਕੀ ਕਹੋਗੇ? ਤਾਂ ਉਹ ਪਤਾ ਕੀ ਕਹਿੰਦੇ? ਉਹ ਕਹਿੰਦੇ, ਮੇਰਾ ਦੋਸਤ ਹੈ ਤੇ ਮੈਂ ਮਿਲਣ ਆਉਂਗਾ। ਡੇਰਾ ਬਿਆਸ ਮੁਖੀ ਨੇ ਕਿਹਾ, ਕਹਿੰਦਾ ਤੁਹਾਡਾ ਕੋਈ ਰਿਸ਼ਤੇਦਾਰ ਬੰਦ ਹੋਵੇ ਜੇਲ੍ਹ 'ਚ, ਤੁਸੀਂ ਵੀ ਤਾਂ ਮਿਲਣ ਜਾਓਗੇ, ਤਾਂ ਮੇਰਾ ਰਿਸ਼ਤੇਦਾਰ ਹੈ। ਪੱਤਰਕਾਰਾਂ ਦਾ ਅਗਲਾ ਸਵਾਲ ਸੀ ਕਿ ਉਹਦੇ ਉੱਪਰ ਨਸ਼ੇ ਤਸਕਰੀ ਦੇ ਤੇ ਹੋਰ ਕਈ ਸਾਰੇ ਕੇਸ ਪਾਏ ਹੋਏ ਨੇ, ਇਹਦੇ ਬਾਰੇ ਕੀ ਕਹੋਗੇ? ਤਾਂ ਡੇਰਾ ਬਿਆਸ ਮੁਖੀ ਗੁਰਿੰਦਰ ਢਿੱਲੋਂ ਜੀ ਦਾ ਕਹਿਣਾ ਸੀ, ਸਭ ਝੂਠ ਹੈ, ਸਭ ਗਲਤ ਹੈ, ਸਭ ਕੇਸ ਝੂਠੇ ਨੇ। ਪਰ ਉਹਨਾਂ ਦੇ ਐਨ ਉਲਟ, ਡੇਰਾ ਬਿਆਸ ਮੁਖੀ ਦੇ ਐਨ ਉਲਟ, ਕੁਝ ਟਾਈਮ ਬਾਅਦ ਜਦੋਂ ਪੱਤਰਕਾਰਾਂ ਨੇ ਭਗਵੰਤ ਮਾਨ ਸਰਕਾਰ ਦੇ ਵਿੱਤ ਮੰਤਰੀ, ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਨੂੰ ਘੇਰਿਆ, ਉਹਨਾਂ ਨੂੰ ਪੁੱਛਿਆ ਵੀ ਬਿਕਰਮ ਮਜੀਠੀਆ ਨੂੰ ਅੱਜ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਮੁਖੀ ਮਿਲ ਕੇ ਆਏ ਨੇ ਤੇ ਉਹ ਕਹਿ ਰਹੇ ਨੇ ਕਿ ਕੇਸ ਝੂਠੇ ਨੇ, ਤੁਸੀਂ ਕੀ ਕਹੋਗੇ? ਤਾਂ ਉਹ ਕਹਿੰਦੇ, ਵੇਖੋ, ਉਹਨਾਂ ਦੀ ਆਪਸ 'ਚ ਹੈਗੀ ਰਿਸ਼ਤੇਦਾਰੀ। ਪੰਜਾਬ ਦੇ ਵਿੱਤ ਮੰਤਰੀ ਨੇ ਕਿਹਾ, ਕਹਿੰਦਾ ਡੇਰਾ ਬਿਆਸ ਮੁਖੀ ਦੀ ਤੇ ਬਿਕਰਮ ਮਜੀਠੀਆ ਦੀ ਰਿਸ਼ਤੇਦਾਰੀ ਹੈ ਤੇ ਉਹ ਰਿਸ਼ਤੇਦਾਰੀ ਦੇ ਚੱਕਰ 'ਚ ਮਿਲਣ ਗਏ ਨੇ, ਇਹਦੇ 'ਚ ਅਸੀਂ ਕੀ ਕਹਿ ਸਕਦੇ ਹਾਂ? ਫਿਰ ਕਿਉਂਕਿ ਅੱਜ ਬਿਕਰਮ ਮਜੀਠੀਆ ਦੀ ਸੁਪਰੀਮ ਕੋਰਟ, ਸਰਵ ਉੱਚ ਅਦਾਲਤ ਨੇ ਜ਼ਮਾਨਤ ਕਰ ਦਿੱਤੀ ਹੈ ਤੇ ਹੁਣ ਉਹ ਜੇਲ੍ਹ 'ਚੋਂ ਬਾਹਰ ਆਉਣਗੇ। ਜਦੋਂ ਭਗਵੰਤ ਮਾਨ ਦੇ ਮੰਤਰੀ ਸਾਹਿਬ ਨੂੰ ਇਹ ਪੁੱਛਿਆ ਗਿਆ ਕਿ ਸੁਪਰੀਮ ਕੋਰਟ ਨੇ ਜ਼ਮਾਨਤ ਕਰਤੀ ਹੈ, ਤਾਂ ਉਹ ਪਤਾ ਕੀ ਬੋਲੇ?
ਵਿੱਤ ਮੰਤਰੀ ਹਰਪਾਲ ਚੀਮਾ ਕਹਿੰਦੇ ਜ਼ਮਾਨਤ ਹੋਈ ਆ, ਬਰੀ ਤਾਂ ਨਹੀਂ ਹੋ ਗਿਆ, ਅਜੇ ਤਾਂ ਕੋਰਟ 'ਚ ਟ੍ਰਾਇਲ ਚੱਲਣਾ, ਅਜੇ ਤਾਂ ਕੋਰਟ 'ਚ ਕੇਸ ਚੱਲਣਾ ਤੇ ਕੇਸ ਦੇ ਵਿੱਚ ਲਾਜ਼ਮੀ ਤੌਰ ਤੇ ਮਜੀਠੀਆ ਨੂੰ ਸਜ਼ਾ ਹੋਵੇਗੀ। ਇਹ ਗੱਲ ਭਗਵੰਤ ਮਾਨ ਸਾਹਿਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਹੀ ਹੈ। ਹੁਣ ਬਿਆਸ ਡੇਰੇ ਦੇ ਮੁਖੀ ਤੇ ਭਗਵੰਤ ਮਾਨ ਸਰਕਾਰ ਦੇ ਮੰਤਰੀ ਦੋਵਾਂ ਦੇ ਬਿਆਨ ਇੱਕ ਦੂਜੇ ਦੇ ਐਨ ਉਲਟ ਹੋ ਗਏ। ਹੁਣ ਇਹ ਬੜੀ ਅਜੀਬ ਕਹਾਣੀ ਬਣ ਗਈ ਹੈ, ਕਿਉਂਕਿ ਵੋਟਾਂ ਸਿਰ ਤੇ ਹੈ। ਡੇਰਾ ਬਿਆਸ ਦੀਆਂ ਵੋਟਾਂ ਬਹੁਤ ਆ ਪੰਜਾਬ 'ਚ, ਲੱਖਾਂ ਕਰੋੜਾਂ ਲੋਕ ਡੇਰਾ ਬਿਆਸ ਦੇ ਨਾਲ ਜੁੜੇ ਹੋਏ ਨੇ। ਹੁਣ ਜਿਹੜੇ ਲੋਕ ਤਾਂ ਡੇਰੇ ਬਿਆਸ ਨਾਲ ਜੁੜੇ ਨੇ, ਜਿਨ੍ਹਾਂ ਨੇ ਉੱਥੋਂ ਨਾਮ ਲਏ ਨੇ, ਉਹ ਤਾਂ ਉਸ ਬਾਬਾ ਜੀ ਨੂੰ, ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਬਹੁਤ ਆਪਣਾ ਵੱਡੀ ਚੀਜ਼ ਮੰਨਦੇ ਨੇ ਔਰ ਅਦਾਲਤਾਂ ਦੇ ਫੈਸਲਿਆਂ ਨਾਲੋਂ ਵੀ ਵੱਡੀ ਗੱਲ ਮੇਰੇ ਖਿਆਲ ਦੇ ਨਾਲ ਉਹ ਆਪਦੇ ਧਾਰਮਿਕ ਗੁਰੂ ਦੇ ਬਿਆਨ ਨੂੰ ਮੰਨਦੇ ਹੋ ਸਕਦੇ ਨੇ। ਤਾਂ ਮੈਨੂੰ ਤਾਂ ਐਂ ਲੱਗਦਾ ਜੇ ਕੱਲ ਨੂੰ ਅਦਾਲਤ ਸਜ਼ਾ ਵੀ ਕਰ ਦੇਵੇ ਮਜੀਠੀਆ ਨੂੰ, ਤਾਂ ਫਿਰ ਵੀ ਬਹੁਤ ਸਾਰੇ ਲੋਕ ਤਾਂ ਇਹੀ ਕਹਿਣਗੇ ਵੀ ਜੋ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ ਜੀ ਨੇ ਕਿਹਾ ਸੀ ਉਹ ਸਹੀ ਸੀ ਤੇ ਸਜ਼ਾ ਗਲਤ ਹੋਈ ਆ। ਇੱਕ ਤਰ੍ਹਾਂ ਨਾਲ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ ਆਪਣੇ ਲੱਖਾਂ ਜਿਹੜੇ ਉਹਨਾਂ ਦੇ ਅਨੁਯਾਈ ਨੇ, ਉਹਨਾਂ ਦੀ ਨਜ਼ਰ 'ਚ ਬਿਕਰਮ ਮਜੀਠੀਆ ਨੂੰ ਬਰੀ ਕਰ ਗਏ। ਹੁਣ ਇਹ ਕਹਾਣੀ ਕਿੱਧਰ ਨੂੰ ਜਾਏਗੀ? ਕਿਉਂਕਿ 2027 ਦੀਆਂ ਵੋਟਾਂ ਸਿਰ ਤੇ ਨੇ, ਟੱਕਰ ਲੱਗੀ ਹੈ, ਇੱਕ ਪਾਸੇ ਅਕਾਲੀ ਦਲ, ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ ਚਾਰੇ ਮੈਦਾਨ 'ਚ ਨੇ। ਆਮ ਆਦਮੀ ਪਾਰਟੀ ਹੁਣ ਇਸ ਸਿਚੁਏਸ਼ਨ 'ਚ ਕੀ ਕਰੇਗੀ? ਕੀ ਉਹ ਡੇਰਾ ਬਿਆਸ ਮੁਖੀ ਦੇ ਬਿਆਨ ਦੇ ਉਲਟ ਜ਼ੋਰ ਲਾਏਗੀ ਇਹ ਸਾਬਤ ਕਰਨ ਲਈ ਕਿ ਬਿਕਰਮ ਮਜੀਠੀਆ ਜਿਹੜੇ ਆ ਉਹ ਵਾਕਿਆ ਹੀ ਉਹਨਾਂ ਕੇਸਾਂ ਦੇ ਵਿੱਚ ਹੈਗੇ ਨੇ ਜਿਹੜੇ ਕੇਸ ਉਹਨਾਂ ਤੇ ਪਾਏ ਗਏ ਨੇ, ਕਿ ਜਾਂ ਫਿਰ ਜਿਸ ਤਰ੍ਹਾਂ ਉਹਨਾਂ ਨੇ ਤਾਂ ਇੱਕ ਹਿਸਾਬ ਨਾਲ ਕਲੀਨ ਚਿੱਟ ਦੇਤੀ ਡੇਰਾ ਬਿਆਸ ਮੁਖੀ ਨੇ, ਕਿ ਆਮ ਆਦਮੀ ਪਾਰਟੀ ਵੀ ਉਧਰ ਵਹਿਣ ਚ ਤਾਂ ਨਹੀਂ ਵਹਿ ਜਾਏਗੀ? ਕਿਉਂਕਿ ਵੋਟਾਂ ਤਾਂ ਡੇਰੇ ਨਾਲ ਜੁੜੀਆਂ ਆਮ ਆਦਮੀ ਪਾਰਟੀ ਨੂੰ ਵੀ ਚਾਹੀਦੀਆਂ ਨੇ। ਹੁਣ ਇੱਥੇ ਕਈ ਸਾਰੇ ਹੋਰ ਚੀਜ਼ਾਂ ਵੇਖਣ ਦੀ ਲੋੜ ਹੈ। ਉਧਰੋਂ ਭਾਈ ਬਿਆਨ ਅੱਜ ਆ ਗਿਆ ਜਿਹੜੇ ਬੀਜੇਪੀ ਦੇ ਪੰਜਾਬ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਦਾ। ਹੁਣ ਸੁਨੀਲ ਜਾਖੜ ਦਾ ਬਿਆਨ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਨਾਲ ਮਿਲਦਾ ਜੁਲਦਾ ਹੈ। ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨੇ ਵੀ ਇਹ ਗੱਲ ਕੀਤੀ ਹੈ ਵੀ ਪਹਿਲੀ ਤਾਂ ਗੱਲ ਸੁਨੀਲ ਜਾਖੜ ਕਹਿੰਦੇ ਵੀ ਅੱਜ ਬਿਕਰਮ ਮਜੀਠੀਆ ਨੂੰ ਜੇ ਜ਼ਮਾਨਤ ਮਿਲੀ ਹੈ ਤਾਂ ਇਹ ਉਹਦੀ ਕਲੀਨ ਚਿੱਟ ਮੰਨੀ ਜਾ ਸਕਦੀ ਹੈ। ਕਹਿੰਦੇ ਬਿਲਕੁਲ ਉਸੇ ਤਰ੍ਹਾਂ ਜਿਵੇਂ ਜਦੋਂ ਕੇਜਰੀਵਾਲ ਦੀ ਜ਼ਮਾਨਤ ਹੋਈ, ਆਮ ਆਦਮੀ ਪਾਰਟੀ ਦੇ ਸੰਜੇ ਸਿੰਘ ਦੀ ਜ਼ਮਾਨਤ ਹੋਈ, ਆਮ ਆਦਮੀ ਪਾਰਟੀ ਦੇ ਹੋਰਨਾਂ ਲੀਡਰਾਂ ਦੀ ਜ਼ਮਾਨਤ ਹੋਈ, ਤਾਂ ਆਮ ਆਦਮੀ ਪਾਰਟੀ ਐਂ ਪੇਸ਼ ਕਰਦੀ ਰਹੀ ਹੈ ਜਿਵੇਂ ਕਿ ਉਹਨਾਂ ਕੇਸਾਂ ਚੋਂ ਕਲੀਨ ਚਿੱਟ ਮਿਲ ਗਈ ਹੋਵੇ ਤੇ ਅਦਾਲਤਾਂ ਨੇ ਜਿਵੇਂ ਕਿ ਦੋਸ਼ ਮੁਕਤ ਕਰ ਦਿੱਤਾ ਹੋਵੇ। ਤਾਂ ਕਹਿੰਦੇ ਜੇਕਰ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਮਿਲਣੀ ਕਲੀਨ ਚਿੱਟ ਵਾਂਗ ਸੀ, ਤਾਂ ਫਿਰ ਮਜੀਠੀਆ ਨੂੰ ਜ਼ਮਾਨਤ ਮਿਲਣੀ ਵੀ ਇਹਨਾਂ ਨੂੰ ਉਵੇਂ ਮੰਨਣੀ ਚਾਹੀਦੀ ਹੈ। ਹੁਣ ਜਿਹੜੇ ਇਹ ਬੋਲ ਨੇ ਭਾਜਪਾ ਪ੍ਰਧਾਨ ਦੇ, ਇਹ ਬਾਬਾ ਗੁਰਿੰਦਰ ਢਿੱਲੋਂ ਹੋਰਾਂ ਦੇ ਬਿਲਕੁਲ ਨੇੜੇ ਨੇ, ਉਹਨਾਂ ਨਾਲ ਮਿਲਦੇ ਪਏ ਨੇ ਔਰ ਇਹਦੇ ਉੱਪਰ ਜਿਹੜੇ ਕਈ ਸਾਰੇ ਸਿਆਸੀ ਮਾਹਰ ਨੇ, ਉਹ ਕਈ ਤਰ੍ਹਾਂ ਦੇ ਅੰਦਾਜ਼ੇ ਕਿਆਫੇ ਲਾ ਰਹੇ ਨੇ। ਅੰਦਾਜ਼ੇ ਲੱਗ ਰਹੇ ਨੇ ਵੀ ਕੀ ਇਹਨਾਂ ਦਾ ਮਤਲਬ ਸਬੰਧ ਤਾਂ ਨਹੀਂ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ। ਹੁਣ ਸਵਾਲ ਇੱਥੇ ਇੱਕ ਕੁਝ ਲੋਕਾਂ ਨੇ ਹੋਰ ਵੀ ਉਠਾਇਆ ਜਿਹੜੇ ਡੇਰਿਆਂ ਨਾਲ ਨਹੀਂ ਜੁੜੇ, ਉਹ ਸੋਸ਼ਲ ਮੀਡੀਆ ਤੇ ਇਹ ਵੀ ਕਹਿ ਰਹੇ ਨੇ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਆ, ਉਹ ਸਾਰੇ ਆਪਣੇ ਜਿਹੜੇ ਪੈਰੋਕਾਰ ਨੇ ਜਾਂ ਅਨੁਯਾਈ ਨੇ ਜਾਂ ਸ਼ਰਧਾਲੂ ਨੇ, ਉਹਨਾਂ ਨੂੰ ਇੱਕ ਨਜ਼ਰ ਨਾਲ ਕਿਉਂ ਨਹੀਂ ਵੇਖਦੇ? ਸਵਾਲ ਇਹ ਵੀ ਕੁਝ ਲੋਕ ਕਰ ਰਹੇ ਨੇ ਕਿ ਡੇਰਾ ਬਿਆਸ ਦੇ ਨਾਲ ਲੱਖਾਂ ਲੋਕ ਜੁੜੇ ਨੇ, ਉਹਨਾਂ ਤੋਂ ਹਜ਼ਾਰਾਂ ਦੇ ਉੱਪਰ ਕੇਸ ਪੈਂਦੇ ਰਹਿੰਦੇ ਨੇ, ਜੇਲ੍ਹਾਂ 'ਚ ਵੀ ਬੰਦੇ ਜਾਂਦੇ ਰਹਿੰਦੇ ਨੇ, ਪਰ ਕਦੇ ਵੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਢਿੱਲੋਂ ਜੇਲ੍ਹਾਂ 'ਚ ਮੁਲਾਕਾਤ ਕਰਨ ਨਹੀਂ ਗਏ। ਅੱਛਾ, ਸਵਾਲ ਇਹ ਵੀ ਨੇ ਕਿ ਬਿਕਰਮ ਮਜੀਠੀਆ ਨੂੰ ਦੋ ਵਾਰ ਮੁਲਾਕਾਤ ਕਰਨ ਗਏ ਨੇ। ਇਹਦਾ ਮਤਲਬ, ਕੁਝ ਲੋਕਾਂ ਦਾ ਸਵਾਲ ਹੈ, ਇਹਦਾ ਮਤਲਬ ਬਾਬਾ ਗੁਰਿੰਦਰ ਢਿੱਲੋਂ ਫਿਰ ਸਾਰਿਆਂ ਨੂੰ ਇੱਕ ਨਜ਼ਰ ਨਾਲ ਨਹੀਂ ਵੇਖਦੇ? ਕੀ ਬਿਕਰਮ ਮਜੀਠੀਆ ਅਮੀਰ ਬੰਦਾ, ਵੱਡਾ ਸਿਆਸੀ ਲੀਡਰ ਰਿਹਾ, ਮੰਤਰੀ ਰਿਹਾ, ਤੇ ਉਹਦੇ ਲਈ ਡੇਰਾ ਬਿਆਸ ਦੇ ਮੁਖੀ ਜੀ ਹੋਰ ਨਜ਼ਰ ਰੱਖਦੇ ਨੇ ਤੇ ਜਿਹੜੇ ਉਹਨਾਂ ਦੇ ਆਮ ਜਿਨ੍ਹਾਂ ਨੇ ਉਹਨਾਂ ਦੇ ਸੇਵਕ ਨੇ, ਸ਼ਰਧਾਲੂ ਨੇ, ਉਹਨਾਂ ਲਈ ਕੀ ਉਹ ਹੋਰ ਨਜ਼ਰ ਰੱਖਦੇ ਨੇ? ਸਵਾਲ ਪਹਿਲਾਂ ਵੀ ਉੱਠਦੇ ਰਹੇ ਨੇ। ਜਦੋਂ ਡੇਰਾ ਬਿਆਸ ਮੁਖੀ ਜੀ ਉਹ ਸੁਖਬੀਰ ਬਾਦਲ ਦੇ ਘਰ ਵਿਆਹ ਹੁੰਦਾ ਤਾਂ ਉੱਥੇ ਵਿਆਹ ਤੇ ਜਾਂਦੇ ਨੇ, ਹੋਰ ਵੱਡੇ ਘਰਾਣਿਆਂ ਦੇ, ਅਮੀਰ ਘਰਾਣਿਆਂ ਦੇ ਵਿਆਹ ਸ਼ਾਦੀਆਂ ਹੁੰਦੀਆਂ ਨੇ ਜਾਂ ਮੌਤਾਂ ਹੁੰਦੀਆਂ ਨੇ ਤਾਂ ਉੱਥੇ ਡੇਰਾ ਬਿਆਸ ਮੁਖੀ ਜਾਂਦੇ ਰਹਿੰਦੇ ਨੇ, ਪਰ ਉਹਨਾਂ ਦੇ ਲੱਖਾਂ ਕਰੋੜਾਂ ਹੋਰ ਸ਼ਰਧਾਲੂ ਨੇ ਜਿਨ੍ਹਾਂ ਦੇ ਘਰਾਂ 'ਚ ਮੌਤਾਂ ਵੀ ਹੁੰਦੀਆਂ ਨੇ, ਵਿਆਹ ਸ਼ਾਦੀਆਂ ਵੀ ਹੁੰਦੀਆਂ ਨੇ, ਪਰ ਬਹੁਤ ਸਾਰੇ ਉਹਨਾਂ 'ਚੋਂ ਚਾਹੁੰਦੇ ਵੀ ਨੇ ਵੀ ਉਹ ਆਉਣ, ਪਰ ਉਹ ਨਹੀਂ ਜਾਂਦੇ। ਹੁਣ ਇਹ ਸਵਾਲ ਖੜੇ ਨੇ, ਇਹਨਾਂ ਦਾ ਕੀ ਜਵਾਬ ਹੋ ਸਕਦਾ ਹੈ? ਤੁਸੀਂ ਆਪਣਾ ਦਿਮਾਗ ਵਰਤਿਓ ਤੇ ਆਪੇ ਸੋਚਿਓ। ਹੁਣ ਆਪਾਂ ਪੰਜਾਬ ਦੀ ਸਿਆਸੀ ਫਿਜ਼ਾ ਦੀ ਗੱਲ ਕਰਦੇ ਹਾਂ। 2027 ਚ ਆ ਰਿਹਾ ਇਲੈਕਸ਼ਨ, ਹਰ ਪਾਰਟੀ ਪੱਬਾਂ ਭਾਰ ਹੈ ਤੇ ਆ ਜਿੱਦਾਂ ਦਾ ਸੀਨ ਆਪਾਂ ਦੇਖ ਰਹੇ ਹਾਂ, ਪਹਿਲਾਂ ਕਦੇ ਵੀ ਡੇਰਾ ਮੁਖੀ ਇਸ ਤਰ੍ਹਾਂ ਕਿਸੇ ਸਿਆਸੀ ਲੀਡਰ ਦੀਆਂ ਮੁਲਾਕਾਤ ਕਰਨ ਨਹੀਂ ਜਾਂਦੇ ਰਹੇ। ਪਹਿਲਾਂ ਜਿਹੜਾ ਡੇਰਾ ਸਰਸਾ, ਉਹਦੇ ਤੇ ਤਾਂ ਦੋਸ਼ ਲੱਗਦੇ ਰਹੇ ਵੀ ਉਹ ਇੱਕ ਰਾਜਨੀਤਿਕ ਵਿੰਗ ਉਹਨਾਂ ਨੇ ਬਣਾਇਆ। ਜਦੋਂ ਉਹ ਡੇਰਾ ਮੁਖੀ ਜਿਹੜਾ ਰਾਮ ਰਹੀਮ ਹੈ ਉਹ ਜੇਲ੍ਹ 'ਚ ਨਹੀਂ ਸੀਗਾ, ਜਦੋਂ ਉਹ ਬਾਹਰ ਸੀ, ਤਾਂ ਉਦੋਂ ਉਹਨਾਂ ਤੇ ਦੋਸ਼ ਲੱਗਦੇ ਰਹੇ ਵੀ ਪੋਲੀਟੀਕਲ ਵਿੰਗ ਬਣਾ ਕੇ ਉਹ ਵੱਖ-ਵੱਖ ਪਾਰਟੀਆਂ ਦੀ ਸਪੋਰਟ ਕਰਦੇ ਨੇ। ਇਹ ਗੱਲ ਉੱਠਦੀ ਰਹੀ ਆ, ਉਦੋਂ ਕਰਦੇ ਵੀ ਰਹੇ ਨੇ, ਪਰ ਡੇਰਾ ਬਿਆਸ ਦੇ ਉੱਪਰ ਇਦਾਂ ਦੇ ਸਵਾਲ ਨਹੀਂ ਸੀ ਉੱਠਦੇ। ਹੁਣ ਡੇਰਾ ਬਿਆਸ ਦੇ ਉੱਪਰ ਇਦਾਂ ਦੇ ਸਵਾਲ ਪਿਛਲੇ ਦਿਨਾਂ ਤੋਂ ਉੱਠਣ ਲੱਗੇ ਨੇ, ਕਿਉਂਕਿ ਡੇਰਾ ਬਿਆਸ ਮੁਖੀ ਜਿਹੜੇ ਨੇ ਉਹ ਜਿਸ ਤਰ੍ਹਾਂ ਇੱਕ ਸਿਆਸੀ ਲੀਡਰ ਦੀਆਂ ਮੁਲਾਕਾਤਾਂ ਕਰਨ, ਭਾਵੇਂ ਉਹ ਉਹਨਾਂ ਦਾ ਰਿਸ਼ਤੇਦਾਰ ਹੀ ਹੈ, ਪਰ ਬਹੁਤ ਸਾਰੇ ਜਿਹੜੇ ਸਿਆਸੀ ਵਿਦਵਾਨ ਨੇ ਉਹ ਇਸ ਨੂੰ ਕਈ ਤਰ੍ਹਾਂ ਦੇ ਸਿਆਸੀ ਨੁਕਤਿਆਂ ਨਾਲ ਵਾਚਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਬੀਜੇਪੀ ਦੇ ਪ੍ਰਧਾਨ ਦਾ ਤੇ ਡੇਰਾ ਮੁਖੀ ਸਾਹਿਬ ਦਾ ਬਿਆਨ ਸੇਮ ਹੈ। ਆਉਣ ਵਾਲੇ ਟਾਈਮ 'ਚ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਹੋਣ ਦੀ ਸੰਭਾਵਨਾ ਵੀ ਹੈਗੀ ਆ, ਕਿਉਂਕਿ ਪਹਿਲਾਂ ਵੀ ਬੀਜੇਪੀ ਤੇ ਅਕਾਲੀ ਦਲ ਪੰਜਾਬ ਦੇ ਵਿੱਚ ਗੱਠਜੋੜ ਕਰਕੇ ਸਰਕਾਰ ਬਣਾਉਂਦੇ ਰਹੇ ਨੇ। ਦੋ ਵਾਰੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਪੰਜਾਬ 'ਚ ਲਗਾਤਾਰ ਰਹੀ ਹੈ। ਤਾਂ ਇਸ ਸਾਰੇ ਸਿਨੈਰੀਓ ਤੋਂ ਬਾਅਦ ਹੁਣ ਜਦੋਂ ਅਕਾਲੀ ਦਲ ਪੰਜਾਬ 'ਚ ਡਾਊਨਫਾਲ 'ਚ ਗਿਆ, ਅਕਾਲੀ ਦਲ ਦੀ ਬੀਜੇਪੀ ਨਾਲ ਵਿਗੜੀ, ਬੀਜੇਪੀ ਨਾਲ ਕਾਹਦੀ ਵਿਗੜੀ, ਅਸਲ 'ਚ ਅਕਾਲੀ ਦਲ ਵੀ ਫਸ ਗਿਆ ਸੀ ਜਦੋਂ ਤਿੰਨ ਖੇਤੀ ਕਾਨੂੰਨ ਬਣੇ। ਪਹਿਲਾਂ ਤਾਂ ਅਕਾਲੀ ਦਲ ਉਦੋਂ ਪ੍ਰਕਾਸ਼ ਸਿੰਘ ਬਾਦਲ ਵੀ ਜਿਉਂਦੇ ਸੀ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਬਾਦਲ ਨੇ ਤਿੰਨਾਂ ਖੇਤੀ ਕਾਨੂੰਨਾਂ ਦੀ ਠੋਕ ਕੇ ਸਪੋਰਟ ਕਰਤੀ ਸੀ। ਬਾਅਦ 'ਚ ਜਦੋਂ ਘੇਰਾ ਚਫੇਰਿਓਂ ਪੈ ਗਿਆ, ਰੌਲਾ ਪੈ ਗਿਆ, ਅਕਾਲੀ ਦਲ ਨੂੰ ਐ ਲੱਗਾ ਵੀ ਕੰਮ ਖਰਾਬ ਹੋਈ ਜਾਂਦਾ, ਤਾਂ ਫੇਰ ਅਕਾਲੀ ਦਲ ਨੇ ਸੈਂਟਰ ਸਰਕਾਰ ਜਿਹੜੀ ਬੀਜੇਪੀ ਦੀ ਸੀ ਉਹ ਤੋਂ ਨਿਖੇੜਾ ਕੀਤਾ। ਬੀਬੀ ਹਰਸਿਮਰਤ ਬਾਦਲ ਜਿਹੜੀ ਸੈਂਟਰ ਸਰਕਾਰ 'ਚ ਵਜ਼ੀਰ ਸੀ, ਉਹਨੇ ਵੀ ਅਸਤੀਫਾ ਦਿੱਤਾ, ਬਾਹਰ ਆਏ। ਪਰ ਇਸ ਸਾਰੇ ਤੋਂ ਬਾਅਦ ਵੀ ਲੋਕਾਂ ਦੇ ਮਨਾਂ 'ਚ ਆਏ ਆ ਕਿ ਬੀਜੇਪੀ ਤੇ ਅਕਾਲੀ ਦਲ ਤਾਂ ਇੱਕੋ ਹੀ ਚੀਜ਼ ਹੁੰਦੇ ਆ, ਪਹਿਲਾਂ ਵੀ ਇਹ ਇਕੱਠੇ ਰਹੇ ਆ, ਨਾ ਇਹਨਾਂ ਦੀਆਂ ਨੀਤੀਆਂ 'ਚ ਫਰਕ ਹੈ, ਨਾ ਇਹਨਾਂ ਦੀਆਂ ਪਾਲਿਸੀਆਂ 'ਚ ਫਰਕ ਹੈ, ਨਾ ਇਹਨਾਂ ਦੀ ਵਿਚਾਰਧਾਰਾ 'ਚ ਕੋਈ ਬਹੁਤਾ ਫਰਕ ਹੈ। ਅੱਗੇ ਵੀ ਗੱਠਜੋੜ ਰਿਹਾ ਤੇ ਅੱਗੇ ਵੀ ਇਹਨਾਂ ਦਾ ਹੋ ਸਕਦਾ ਗੱਠਜੋੜ। ਇੰਨੀ ਚੀਜ਼ ਆ ਬਸ, ਜੇਕਰ ਦੋਵਾਂ ਨੂੰ ਰਲ ਕੇ ਸਰਕਾਰ ਬਣਦੀ ਨਜ਼ਰ ਆਈ ਤਾਂ ਕਰ ਲੈਣਗੇ। ਇਹਦੇ ਵਿੱਚ ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰੀ ਕੀ ਰੋਲ ਅਦਾ ਕਰ ਸਕਦੇ ਨੇ, ਇਹ ਆਉਣ ਵਾਲਾ ਟਾਈਮ ਜਿਹੜਾ ਉਹ ਦੱਸੇਗਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਅੱਜ ਵਾਲੀ ਜਿਹੜੀ ਨਾਭਾ ਜੇਲ੍ਹ ਦੀ ਫੇਰੀ ਸੀ, ਜਿਹੜੀ ਕਿ ਦੋ ਵਾਰਾਂ ਹੁਣ ਹੋ ਗਈ, ਇਸ ਨੂੰ ਉਹ ਕਹਿ ਰਹੇ ਨੇ ਕਿ ਸਾਡਾ ਇਹ ਨਿੱਜੀ ਮਾਮਲਾ ਹੈ। ਪੱਤਰਕਾਰਾਂ ਨੇ ਇਹ ਵੀ ਪੁੱਛਿਆ ਵੀ ਬਾਬਾ ਜੀ ਕੋਈ ਹੋਰ ਗੱਲਾਂ ਵੀ ਹੋਈਆਂ ਹੋਣਗੀਆਂ, ਮਜੀਠੀਆ ਸਾਹਿਬ ਨੇ ਆਪਣੇ ਪਰਿਵਾਰ ਲਈ ਜਾਂ ਕੋਈ ਇਸ ਤਰ੍ਹਾਂ ਦਾ ਮੈਸੇਜ, ਸੁਨੇਹਾ ਵੀ ਭੇਜਿਆ ਹੋ ਸਕਦਾ ਹੈ। ਤਾਂ ਬਾਬਾ ਗੁਰਿੰਦਰ ਢਿੱਲੋਂ ਇਹ ਕਹਿੰਦੇ ਨਜ਼ਰ ਆਏ ਵੀ ਦੇਖੋ, ਸਾਰੀਆਂ ਗੱਲਾਂ ਬਾਹਰ ਥੋੜਾ ਦੱਸੀਆਂ ਜਾਂਦੀਆਂ, ਉਹ ਪਰਿਵਾਰਕ ਗੱਲਾਂ ਨੇ, ਪਰਿਵਾਰਕ ਗੱਲਾਂ ਅਸੀਂ ਬਾਹਰ ਕਿਉਂ ਕਰਾਂਗੇ? ਇਹ ਗੱਲ ਉਹਨਾਂ ਦੀ ਵਾਜਬ ਹੈ, ਇਹ ਗੱਲ ਬਾਬਾ ਗੁਰਿੰਦਰ ਢਿੱਲੋਂ ਹੋਰਾਂ ਦੀ ਬਿਲਕੁਲ ਠੀਕ ਹੈ। ਕਈ ਵਾਰੀ ਰਿਸ਼ਤਿਆਂ ਦੀ ਸੀਕ੍ਰੇਸੀ, ਨਿੱਜਤਾ ਵੀ ਹੁੰਦੀ ਹੈ, ਸਾਰੀਆਂ ਗੱਲਾਂ ਬਾਹਰ ਬਿਲਕੁਲ ਨਹੀਂ ਦੱਸੀਆਂ ਜਾ ਸਕਦੀਆਂ। ਪੱਤਰਕਾਰਾਂ ਦਾ ਇਹ ਸਵਾਲ ਵੀ ਮੈਨੂੰ ਠੀਕ ਨਹੀਂ ਲੱਗਾ। ਪਰ ਜਿਹੜੇ ਦੂਜੇ ਸਵਾਲ ਨੇ, ਜਿਹੜੇ ਸਿਆਸੀ ਸਿਨੈਰੀਓ ਤੇ ਉੱਭਰਦੇ ਨੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੁੰਦੇ ਨਜ਼ਰ ਆਉਣਗੇ, ਜਿਵੇਂ ਜਿਵੇਂ 2027 ਦੀਆਂ ਇਲੈਕਸ਼ਨਾਂ ਨੇੜੇ ਆ ਰਹੀਆਂ। ਐਤਕੀ 2027 ਦੇ ਜਿਹੜੇ ਇਲੈਕਸ਼ਨ ਨੇ ਨਾ, ਉਹਨਾਂ ਨੇ ਬੜਾ ਕੁਝ ਸਪਸ਼ਟ ਕਰਨਾ। ਆਪਾਂ ਵੀ ਪੂਰੇ ਜ਼ੋਰ ਸ਼ੋਰ ਦੇ ਨਾਲ Live Sach TV ਦੀ ਟੀਮ ਵੱਲੋਂ ਮੈਦਾਨ 'ਚ ਕੁੱਦਾਂਗੇ, ਤੁਹਾਨੂੰ ਇੱਕ ਇੱਕ ਚੀਜ਼ ਦਿਖਾਵਾਂਗੇ, ਕਿਹੜੀ ਪਾਰਟੀ ਕੀ ਕਰ ਰਹੀ ਹੈ, ਕਿੱਦਾਂ ਗੋਂਦਾਂ ਗੁੰਦੀਆਂ ਜਾ ਰਹੀਆਂ ਨੇ, ਕੀ ਕੁਝ ਚੱਲ ਰਿਹਾ, ਸਾਰਾ ਕੁਝ ਤੁਹਾਨੂੰ ਬਰੀਕੀ ਨਾਲ ਆਪਾਂ ਦਿਖਾਵਾਂਗੇ। ਔਰ ਕਿਸੇ ਵੀ ਸਿਆਸੀ ਪਾਰਟੀ ਦੇ ਦੁਮ ਛੱਲੇ ਬਣ ਕੇ, ਪਿੱਛ ਲੱਗ ਬਣ ਕੇ ਨਹੀਂ ਦਿਖਾਵਾਂਗੇ, ਬਲਕਿ ਬਿਲਕੁਲ ਫੇਅਰ ਔਰ ਬਿਲਕੁਲ ਲੋਕ ਪੱਖੀ ਤਰੀਕੇ ਦੇ ਨਾਲ ਲੋਕ ਚੇਤਨਾ ਲਈ ਆਪਾਂ ਆਉਣ ਵਾਲਾ 8-10 ਮਹੀਨੇ ਲਗਾਤਾਰ ਬੜੀ ਮਿਹਨਤ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਇਹ ਸਭ ਕੁਝ ਨੂੰ ਕਿਵੇਂ ਦੇਖਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।